ਇਹ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਜੋ EVM machine use ਕੀਤੀ ਜਾ ਰਹੀ ਹੈ, ਉਹ ਸਾਡੇ ਜਿੰਨੇ ਵੀ ਮਤਦਾਤਾ, ਉਹਨਾਂ ਦੀ ਵੋਟ ਚੋਰੀ ਹੁੰਦੀ ਆ। EVM ਚੋਰ ਹੈ, ਇਹ ਆਮ ਲੋਕਾਂ ਦੀ ਵੋਟ ਜਿਹੜੀ ਆ ਉਹ ਚੋਰੀ ਕਰਦੀ ਹੈ ਇੱਕ ਪਾਰਟੀ ਤੋਂ ਦੂਜੀ ਪਾਰਟੀ।
ਜਿਹੜੀਆਂ ਕੰਪਨੀਆਂ ਦਾ ਵੱਡੇ ਵੱਡੇ ਮੁਲਕਾਂ ਦੇ ਵਿੱਚ ਬਿਜ਼ਨਸ ਹੈ, ਉਹਨਾਂ ਕੰਪਨੀਆਂ ਨੇ ਮੋਦੀ ਸਰਕਾਰ ਨਾਲ ਰਲ ਕੇ ਇਸ ਦੇਸ਼ ਦੇ ਉੱਤੇ ਕਬਜ਼ਾ ਕਰ ਲਿਆ ਵੀ ਬੈਲਟ ਪੇਪਰ ਨਾਲ ਇਲੈਕਸ਼ਨ ਹੋਣ, EVM ਫੌਰੀ ਤੌਰ ਤੇ ਬੰਦ ਕੀਤੀ ਜਾਵੇ।
EVM machine ਬੰਦ ਕਰੋ। ਬੰਦ ਕਰੋ, ਬੰਦ ਕਰੋ। EVM machine ਬੰਦ ਕਰੋ।
ਬੈਲਟ ਪੇਪਰ ਨਾਲ ਬੰਦ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Home News ਤੇ ਮੈਂ ਤੁਹਾਡੇ ਨਾਲ ਜਸਪ੍ਰੀਤ ਕੌਰ। ਅਸੀਂ ਇਸ ਵੇਲੇ ਲੁਧਿਆਣਾ ਦੇ DC office ਦੇ ਬਾਹਰ ਖੜੇ ਹਾਂ, ਜਿੱਥੇ ਕਿ ਭਾਰਤੀ ਮੁਕਤੀ ਮੋਰਚਾ ਦੇ ਕੁਝ ਕਾਰਜਕਰਤਾ ਇੱਥੇ ਖੜੇ ਨੇ। ਕੀ ਵਜ੍ਹਾ ਹੈ, ਜਾਣਦੇ ਹਾਂ ਇਹਨਾਂ ਤੋਂ ਹੀ। ਸਤਿ ਸ਼੍ਰੀ ਅਕਾਲ ਜੀ।
ਮੈਂ ਪ੍ਰੇਮ ਲਾਲ ਸੋਹਲ ਜੀ, ਵਾਈਸ ਪ੍ਰੈਜ਼ੀਡੈਂਟ, ਬਹੁਜਨ ਮੁਕਤੀ ਪਾਰਟੀ ਪੰਜਾਬ। ਮੈਡਮ, ਅਸੀਂ ਅੱਜ DC office ਆਏ ਹਾਂ ਕਿ ਇਸ ਦੇਸ਼ ਦੇ ਵਿੱਚ ਜੋ ਲੋਕ ਸਭਾ ਦੀ ਇਲੈਕਸ਼ਨ ਹੋ ਰਹੀ ਆ, ਇਹ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਜੋ EVM machine use ਕੀਤੀ ਜਾ ਰਹੀ ਹੈ, ਉਹ ਸਾਡੇ ਜਿੰਨੇ ਵੀ ਮਤਦਾਤਾ, ਉਹਨਾਂ ਦੀ ਵੋਟ ਚੋਰੀ ਹੁੰਦੀ ਆ। ਜੇ ਉਹ ਇੱਕ ਪਾਰਟੀ ਨੂੰ ਵੋਟ ਪਾਉਂਦੇ ਆ, ਉਹਦੀ ਵੋਟ ਜਿਹੜੀ ਦੂਜੇ ਪਾਸੇ ਗਿਣੀ ਜਾਂਦੀ ਆ। ਸੋ ਇਸ ਕਰਕੇ ਅਸੀਂ ਜ਼ਿਲ੍ਹਾ ਅਧਿਕਾਰੀ ਨੂੰ, ਚੋਣ ਕਮਿਸ਼ਨ ਨੂੰ ਇਹ ਮੰਗ ਪੱਤਰ ਦੇ ਰਹੇ ਹਾਂ। ਇਹ ਮੰਗ ਪੱਤਰ ਜੋ ਹੈ ਰਾਸ਼ਟਰਪਤੀ ਸਾਹਿਬ ਨੂੰ ਜਾਏਗਾ, ਉਹ ਚੀਫ ਕਮਿਸ਼ਨਰ ਨੂੰ ਜਾਵੇਗਾ। ਸੋ ਅਸੀਂ ਇਹ ਮੰਗ ਕਰਦੇ ਹਾਂ ਕਿ ਇਹ EVM ਚੋਰ ਹੈ, ਇਹ ਆਮ ਲੋਕਾਂ ਦੀ ਵੋਟ ਜਿਹੜੀ ਆ ਉਹ ਚੋਰੀ ਕਰਦੀ ਹੈ ਇੱਕ ਪਾਰਟੀ ਤੋਂ ਦੂਜੀ ਪਾਰਟੀ। ਜਿਹੜੀ ਸੱਤਾਧਾਰੀ ਪਾਰਟੀ ਹੈ BJP ਨੂੰ, ਜਿੰਨੀਆਂ ਵੀ ਪਾਰਟੀਆਂ ਦੀ ਜੋ ਵੀ ਵੋਟਰ ਆਪਣੀ ਵੋਟ ਪਾਉਂਦੇ ਹਨ, ਉਹ ਇੱਕ ਪਾਰਟੀ ਨੂੰ ਆਪਣੇ ਮਨਪਸੰਦ ਨੂੰ ਪਾਉਂਦੇ ਆ, ਲੇਕਿਨ ਵੋਟ ਜਿਹੜੀ ਆ ਉਹ ਸਿੱਧੀ ਭਾਰਤੀ ਜਨਤਾ ਪਾਰਟੀ ਦੇ ਸਿੰਬਲ ਤੇ ਜਾਂਦੀ ਹੈ।
ਤੁਸੀਂ ਸਿੱਧੇ ਤਰੀਕੇ BJP ਤੇ ਕਹਿੰਦੇ ਆ ਕੀਟਾ ਛਾਕੀ ਕਰ ਰਹੇ ਹੋ, ਤੁਸੀਂ ਬਿਲਕੁਲ ਟਾਰਗੇਟ ਕਰ ਰਹੇ ਹੋ ਨਾ?
ਨਹੀਂ, ਟਾਰਗੇਟ ਨਹੀਂ ਜੀ। ਉਹ ਜਿਹੜੀ ਜੋ BJP ਸਰਕਾਰ ਪਿੱਛੇ 10 ਸਾਲ ਤੋਂ ਚੱਲ ਰਹੀ ਆ, ਉਹ ਅਸੀਂ ਇਹੀ ਕਹਿੰਦੇ ਆ ਵੀ ਜਿਹੜੀਆਂ ਸਾਡੀਆਂ ਵੋਟਾਂ ਚੋਰੀ ਹੋ ਰਹੀਆਂ ਨੇ, ਉਹ BJP ਸਰਕਾਰ ਕਰਾਈ ਆ। ਇਹਦੇ ਨਾਲ ਪਿਛਲੀ ਜੋ ਵੀ ਪਿਛਲੀਆਂ ਸਰਕਾਰਾਂ ਬਣੀਆਂ ਨੇ, ਚਾਹੇ ਉਹ ਕਾਂਗਰਸ ਦੀ ਬਣੀ ਆ, ਚਾਹੇ ਦੂਜੀ ਪਾਰਟੀ ਦੀ ਬਣੀ ਆ, ਉਹ ਵੀ ਕਿਸੇ ਨਾ ਕਿਸੇ ਹੱਦ ਦੇ ਵਿੱਚ ਇਹ EVM ਦੀ ਚੋਰੀ ਕਰਕੇ ਸਰਕਾਰ ਬਣਾਉਂਦੇ ਆ। ਸੋ ਅਸੀਂ ਮੰਗ ਕਰਦੇ ਆ ਮੈਡਮ ਵੀ ਜੋ ਸਾਡੀ ਵੋਟ ਚੋਰੀ ਹੋਈ ਆ, ਜਦੋਂ ਇਹ ਵੋਟ ਜਿਹੜੀ ਇਹ EVM ਹੈ, EVM ਦੇ ਸਿਸਟਮ ਨੂੰ ਹੈਂਗ ਕੀਤਾ ਜਾਂਦਾ, ਜਦੋਂ ਉਹ ਆਪਣੇ ਪ੍ਰੋਗਰਾਮ ਨੂੰ ਦਿੱਤਾ ਜਾਂਦਾ, ਉਹ ਮਸ਼ੀਨ ਸੈੱਟ ਕੀਤੀ ਜਾਂਦੀ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਨੂੰ ਵੋਟ ਜਾਂਦੀ ਹੈ। ਇਸ ਕਰਕੇ 10 ਸਾਲ ਤੋਂ ਉਹ ਸਰਕਾਰ ਬਣਾ ਰਹੇ ਆ। ਅਸੀਂ ਇਹ ਮੰਗ ਕਰਦੇ ਹਾਂ ਕਿ EVM ਚੋਰ ਹੈ, ਇਸ ਨੂੰ ਜਲਦੀ ਤੋਂ ਜਲਦੀ ਹਟਾਇਆ ਜਾਵੇ ਔਰ ਸਾਡੇ ਜਿਹੜੇ ਅਧਿਕਾਰ, ਜਿਹੜੀ ਵੋਟ ਆ, ਇਸ ਨੂੰ ਸੁਰੱਖਿਅਤ ਰੱਖਿਆ ਜਾਵੇ। ਸਾਡੀ ਇਹੀ ਮੰਗ ਆ। ਸੋ ਅਸੀਂ ਇਹ ਡੀਸੀ ਸਾਹਿਬ ਕੋਲ ਜਾ ਰਹੇ ਹਾਂ ਜੀ, ਇਹ ਮੰਗ ਪੱਤਰ ਲੈ ਕੇ। ਮੰਗ ਪੱਤਰ ਇੱਕ ਰਾਸ਼ਟਰਪਤੀ ਨੂੰ ਵੀ ਜਾਏਗਾ, ਇੱਕ ਚੀਫ ਕਮਿਸ਼ਨਰ ਨੂੰ ਵੀ ਜਾਵੇਗਾ ਜੀ। ਸੋ ਅਸੀਂ ਬਾਰ-ਬਾਰ, ਬਾਰ-ਬਾਰ ਇਹ ਮੰਗ ਕਰਦੇ ਹਾਂ, ਲੋਕਾਂ ਨੂੰ ਜਾਗਰਤ ਕਰਦੇ ਹਾਂ ਵੀ ਲੋਕੋ, ਭਰਾਵੋ, ਸਾਡੀਆਂ ਭੈਣੋ, ਸਾਡੇ ਨੌਜਵਾਨੋ, ਬਜ਼ੁਰਗੋ, ਸਾਡੇ ਨਾਲ ਆਓ। ਜੇ ਅਸੀਂ ਗੱਲ ਕਰਦੇ ਹਾਂ, ਇਹ ਜੋ ਅਸੀਂ ਗੱਲ ਕਰ ਰਹੇ ਹਾਂ ਵੋਟ ਮਸ਼ੀਨ ਦੀ, ਇਹ ਸਾਰੇ ਭਾਰਤ ਦੇ ਵਿੱਚ ਹੋਣੀ ਚਾਹੀਦੀ ਆ। ਜੇ ਇਹ ਜਿਹੜੀਆਂ ਮਸ਼ੀਨਾਂ, EVM machine ਆ, ਹੋਰ ਕਈ ਦੇਸ਼ਾਂ ਦੇ ਵਿੱਚ ਵੀ ਪਹਿਲੋਂ ਇਹਦਾ ਪ੍ਰਬੰਧ ਸੀ, ਲੇਕਿਨ ਜਦੋਂ ਇਹ ਵੋਟ ਉਹਨਾਂ ਦੀ ਚੋਰੀ ਹੋਈ, ਉਹ ਦੇਸ਼ਾਂ ਦੇ ਵਿੱਚ ਮੰਗ ਉੱਠੀ ਵੀ ਇਹਨਾਂ ਮਸ਼ੀਨਾਂ ਨੂੰ ਹਟਾਇਆ ਜਾਵੇ। ਸੋ ਉਹਨਾਂ ਦੇਸ਼ਾਂ ਦੇ ਵਿੱਚ ਮਸ਼ੀਨ ਹਟਾਈ ਗਈ ਆ। ਸੋ ਅਸੀਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਭਾਰਤ ਦੇ ਵਿੱਚ ਵੀ ਇਹ ਮਸ਼ੀਨਾਂ ਨੂੰ ਹਟਾਇਆ ਜਾਵੇ, ਤਾਂ ਜੋ ਸਾਡੇ ਵਰਗੇ ਜਿਹੜੇ ਨਾਗਰਿਕ ਆ, ਉਹਨਾਂ ਦੀ ਜਿਹੜੀ ਵੋਟ ਆ, ਉਹ ਸੁਰੱਖਿਅਤ ਰਹਿ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ ਜੀ।
ਮੈਡਮ, ਮੈਂ ਇੱਕ ਮੈਸੇਜ ਦੇਣਾ ਚਾਹੁੰਦਾ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਜਨਤਾ ਨੂੰ। ਭਾਰਤ ਦਾ ਸੰਵਿਧਾਨ ਜਨਤਾ ਨੂੰ ਵੋਟ ਦਾ ਰਾਈਟ ਦਿੰਦਾ, one man, one vote, one value। ਹਰ ਵਿਅਕਤੀ ਨੂੰ ਵੋਟ ਦਾ ਰਾਈਟ ਹੈ। ਇਹ 20 ਸਾਲ ਤੋਂ, 2004 ਤੋਂ ਲੈ ਕੇ 2024 ਤੱਕ ਜਿਹੜਾ one man, one vote, one value, ਉਹ ਖਤਮ ਕਰ ਦਿੱਤਾ, ਜ਼ੀਰੋ ਕਰ ਦਿੱਤਾ। ਮੈਂ ਜਨਤਾ ਨੂੰ ਇਹ ਅਪੀਲ ਕਰਨੀ ਚਾਹੁੰਦਾ ਵੀ ਜਿਹੜਾ ਤੁਹਾਡਾ ਵੋਟ ਦਾ ਰਾਈਟ ਹੈ, ਉਹ ਰੱਦ ਹੋ ਚੁੱਕਾ, ਜ਼ੀਰੋ ਹੋ ਚੁੱਕਾ। ਜਿਸ ਨੂੰ ਤੁਸੀਂ ਵੋਟ ਪਾਉਣਾ ਚਾਹੁੰਦੇ ਹੋ, ਉਸ ਨੂੰ ਵੋਟ ਨਹੀਂ ਜਾਂਦੀ, ਵੋਟ ਕਿਤੇ ਹੋਰ ਨਿਕਲਦੀ ਹੈ। ਮੈਂ ਜਨਤਾ ਨੂੰ ਇਹ ਅਪੀਲ ਕਰਨਾ ਚਾਹੁੰਦਾ, ਕਿਉਂਕਿ ਮੈਂ ਪਹਿਲਾਂ ਬੋਲ ਚੁੱਕਾ ਕਿ ਜਿਹੜਾ one man, one vote, one value ਜਿਹੜਾ ਸੀਗਾ, ਉਹ ਮੋਦੀ ਸਰਕਾਰ ਨੇ ਖਤਮ ਕਰ ਦਿੱਤਾ ਹੈ। ਔਰ ਸਾਰੀ ਦੁਨੀਆ ਦੇ ਵਿੱਚ ਇਹ ਪ੍ਰਚਾਰ ਹੈ ਵੀ 24 ਦੇ ਇਲੈਕਸ਼ਨਾਂ ਤੋਂ ਬਾਅਦ ਦੁਬਾਰਾ ਇਲੈਕਸ਼ਨ ਨਹੀਂ ਹੋਣਾ। ਔਰ ਇਹ ਜਿਹੜਾ ਭਾਰਤ ਦਾ ਸੰਵਿਧਾਨ ਹੈ, ਜਿਹੜਾ ਹਰ ਨਾਗਰਿਕ ਨੂੰ ਬਰੋਬਰ ਦਾ ਰਾਈਟ ਦਿੰਦਾ, ਬਰੋਬਰ ਦਾ ਅਧਿਕਾਰ ਦਿੰਦਾ, ਉਹ ਰਾਈਟ ਖਤਮ ਹੋ ਜਾਣੇ ਆ।
ਕਿਤੇ ਨਾ ਕਿਤੇ ਅੰਦਰ ਡਰ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ EVM ਦੀ ਭੇਟ ਚੜ੍ਹਦੀ ਨਜ਼ਰ ਆ ਰਹੀ ਹੈ।
ਬਿਲਕੁਲ, ਜਿਹੜੀ ਨੌਜਵਾਨ ਪੀੜ੍ਹੀ ਹੈ, ਮੈਂ ਇੱਕ ਇੱਥੇ ਲੁਧਿਆਣੇ ਗੌਰਮੈਂਟ ਕਾਲਜ ਆ, ਗੌਰਮੈਂਟ ਕਾਲਜ ਦੇ ਵਿੱਚ ਜਿਹੜੇ 25 ਸਾਲ ਤੋਂ ਪ੍ਰੋਫੈਸਰ ਨੇ, ਉਹ ਅੱਜ ਵੀ ਕੱਚੇ ਆ। ਜੇ ਕਿਸੇ ਨੂੰ ਭੁਲੇਖਾ ਹੋਵੇ ਤਾਂ ਗੌਰਮੈਂਟ ਕਾਲਜ ਕੋਈ ਦੂਰ ਨਹੀਂ ਹੈ, ਆ ਘੁਮਾਰ ਮੰਡੀ ਦੇ ਨਾਲ ਹੀ ਹੈ। ਜੇ 25 ਸਾਲ ਪਹਿਲਾਂ ਜਿਹੜੇ ਪ੍ਰੋਫੈਸਰ ਰੈਂਕ ਦੇ ਵਿਅਕਤੀ ਭਰਤੀ ਕੀਤੇ ਆ, ਜੇ ਉਹ ਕੱਚੇ ਆ, ਤੇ ਜਿਹੜੇ ਬੱਚੇ ਗੌਰਮੈਂਟ ਕਾਲਜ ਚੋਂ ਜਾਂ ਕਾਲਜਾਂ ਦੇ ਵਿੱਚੋਂ ਪੜ੍ਹ ਕੇ BA ਦੀ ਡਿਗਰੀ, MA ਦੀ ਡਿਗਰੀ, BS ਦੀ ਡਿਗਰੀ, MS ਦੀ ਡਿਗਰੀ ਜਾਂ ਯੂਨੀਵਰਸਿਟੀ ਦੇ ਵਿੱਚ ਮੈਂ ਰਿਹਾ, ਉਹ ਡਿਗਰੀ ਵਾਲਿਆਂ ਨੂੰ ਕਦੋਂ ਨੌਕਰੀ ਮਿਲੇਗੀ? ਮੇਰੇ ਬੱਚਿਓ, ਹੋਸ਼ ਕਰੋ, ਇਹ ਸਰਕਾਰ ਧਨਾਢਾਂ ਦੇ ਹੱਥਾਂ 'ਚ ਖੇਲਦੀ ਆ, ਮਲਟੀਨੈਸ਼ਨਲ ਕੰਪਨੀਆਂ ਦੇ ਹੱਕ 'ਚ ਖੇਲਦੀ ਆ। ਮਲਟੀਨੈਸ਼ਨਲ ਕੰਪਨੀਆਂ ਕੌਣ ਆ? ਮੇਰੇ ਖਿਆਲ ਇਹ ਸ਼ਬਦ ਸਮਝ ਦੇ ਵਿੱਚ ਨਹੀਂ ਆਉਣਾ। ਬਹੁ ਰਾਸ਼ਟਰ ਕੰਪਨੀਆਂ, ਮਲਟੀਨੈਸ਼ਨਲ ਕੰਪਨੀਆਂ ਨੂੰ ਬਹੁ ਰਾਸ਼ਟਰ ਕੰਪਨੀਆਂ ਕਹਿੰਦੇ ਨੇ। ਬਹੁ ਰਾਸ਼ਟਰ ਕੰਪਨੀਆਂ ਕਿਹਨਾਂ ਨੂੰ ਕਿਹਾ ਜਾਂਦਾ? ਜਿਨ੍ਹਾਂ ਦੀਆਂ ਬਹੁ ਕੰਟਰੀਆਂ ਦੇ ਵਿੱਚ ਪ੍ਰਾਪਰਟੀ ਆ, ਜਿਨ੍ਹਾਂ ਦਾ ਬਹੁਤੇ ਕੰਟਰੀਆਂ ਦੇ ਵਿੱਚ ਬਿਜ਼ਨਸ ਆ। ਅਮਰੀਕਾ, ਇੰਗਲੈਂਡ, ਜਰਮਨ, ਇਟਲੀ, ਜਿਹੜੀਆਂ ਕੰਪਨੀਆਂ ਦਾ ਵੱਡੇ ਵੱਡੇ ਮੁਲਕਾਂ ਦੇ ਵਿੱਚ ਬਿਜ਼ਨਸ ਆ, ਉਹਨਾਂ ਕੰਪਨੀਆਂ ਨੇ ਮੋਦੀ ਸਰਕਾਰ ਨਾਲ ਰਲ ਕੇ ਇਸ ਦੇਸ਼ ਦੇ ਉੱਤੇ ਕਬਜ਼ਾ ਕਰ ਲਿਆ। ਜੇ ਤੁਸੀਂ ਕਬਜ਼ਾ ਹਟਾਉਣਾ ਚਾਹੁੰਦੇ ਹੋ, ਮੇਰੇ ਬੱਚਿਓ, ਮੇਰੇ ਭਰਾਵੋ, ਮੁੜ ਕੇ ਤੁਹਾਨੂੰ ਮੌਕਾ ਨਹੀਂ ਮਿਲਣਾ। ਇਹ ਮੌਕਾ ਆ 24 ਦਾ, ਸਟੈਂਡ ਹੋ ਜਾਓ, ਆਪਣੇ ਪੈਰਾਂ ਤੇ ਖੜਨਾ ਆ ਤੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਓ। ਜਿਹੜਾ ਜ਼ੁਲਮ ਦੇ ਖਿਲਾਫ ਆਵਾਜ਼ ਨਹੀਂ ਉਠਾਉਂਦਾ, ਉਹ ਆਪਣੇ ਬੱਚਿਆਂ ਦੀਆਂ ਲਾਸ਼ਾਂ ਚੁੱਕਦੇ ਨੇ। ਮੈਂ ਬਿਲਕੁਲ, ਮੈਂ ਇੱਕ ਮੈਡਮ, ਇੱਕ ਬੇਨਤੀ ਮੈਂ ਕਰਨਾ ਚਾਹੁੰਦਾ। ਭਾਰਤ ਦੇ ਸੰਵਿਧਾਨ ਤੋਂ ਪਹਿਲਾਂ ਔਰਤ ਨੂੰ ਕੋਈ ਹੱਕ ਨਹੀਂ ਸੀਗਾ, ਕਿਸੇ ਪ੍ਰਕਾਰ ਦਾ ਔਰਤ ਨੂੰ ਰਾਈਟ ਨਹੀਂ ਸੀਗਾ, ਨਾ ਐਜੂਕੇਸ਼ਨ ਦਾ, ਨਾ ਨੌਕਰੀ ਕਰਨ ਦਾ, ਕਿਸੇ ਵੀ ਪ੍ਰਕਾਰ ਦਾ ਔਰਤ ਨੂੰ ਅਧਿਕਾਰ ਨਹੀਂ ਸੀਗਾ। ਬਾਬਾ ਸਾਹਿਬ ਅੰਬੇਡਕਰ ਨੇ ਔਰਤ ਨੂੰ ਮਰਦ ਦੇ ਬਰਾਬਰ ਖੜਾ ਕਰ ਦਿੱਤਾ। ਜਿੰਨੀ ਪਾਵਰ ਮਰਦ ਦੀ ਹੈ, ਬੰਦੇ ਦੀ ਹੈ, ਉਹਨੂੰ ਔਰਤ ਨੂੰ ਮਰਦ ਦੇ ਬਰਾਬਰ ਖੜਾ ਕਰ ਦਿੱਤਾ। ਇਸ ਤੋਂ ਪਹਿਲਾਂ ਔਰਤ ਕੋਲ ਕਿਹੜਾ ਸੀਗਾ ਰਾਈਟ? ਘਰ ਦੇ ਭਾਂਡੇ ਮਾਂਜਣੇ, ਘਰ ਦੇ ਕੱਪੜੇ ਧੋਣੇ, ਬੱਚਿਆਂ ਦੀ ਪਰਵਰਿਸ਼ ਕਰਨੀ, ਬੱਚੇ ਪੈਦਾ ਕਰਨਾ। ਇਸ ਤੋਂ ਇਲਾਵਾ ਔਰਤ ਕੋਲ ਕੋਈ ਅਧਿਕਾਰ ਨਹੀਂ ਸੀਗਾ। ਅੱਜ ਔਰਤ ਨੂੰ ਬਰਾਬਰ ਦਾ ਰਾਈਟ ਹੈ। ਔਰਤ ਨੂੰ ਬਰਾਬਰ ਦਾ ਰਾਈਟ ਨਹੀਂ, ਸਾਡੇ ਦੇਸ਼ ਦੀ ਪ੍ਰਥਮ ਰਾਸ਼ਟਰਪਤੀ ਉਹ ਲੇਡੀਜ਼ ਹੈ। ਇਸ ਤੋਂ ਪਹਿਲਾਂ ਪ੍ਰਤਿਭਾ ਪਾਟਿਲ ਰਾਸ਼ਟਰਪਤੀ ਰਹਿ ਚੁੱਕੀ ਹੈ, ਯੂਨੀਵਰਸਿਟੀ ਦੇ ਵਿੱਚ ਵਾਈਸ ਚਾਂਸਲਰ।
ਤੁਸੀਂ ਮੰਗ ਕੀ ਕਰਨਾ ਚਾਹੁੰਦੇ ਹੋ ਫਿਲਹਾਲ?
ਅਸੀਂ ਮੰਗ ਕਰਨਾ ਚਾਹੁੰਦੇ ਆ ਤੁਹਾਡੇ ਚੈਨਲ ਰਾਹੀਂ ਵੀ ਬੈਲਟ ਪੇਪਰ ਨਾਲ ਇਲੈਕਸ਼ਨ ਹੋਣ, EVM ਫੌਰੀ ਤੌਰ ਤੇ ਬੰਦ ਕੀਤੀ ਜਾਵੇ। ਜਦੋਂ 19 ਦੇ ਇਲੈਕਸ਼ਨ 'ਚ ਫਰਾਡ ਇਹਨਾਂ ਨੇ ਕਰਕੇ ਸੱਤਾ ਬਣਾਈ।
ਸਰਕਾਰਾਂ ਤਾਂ ਕਹਿੰਦੀਆਂ ਵੀ ਅਸੀਂ ਆਧੁਨਿਕ ਟੈਕਨੀਕ ਨੂੰ ਵੀ ਤਾਂ ਅੱਗੇ ਲੈ ਕੇ ਆਣਾ ਹੈ, EVM machine ਉਹਦਾ ਹੀ ਹਿੱਸਾ ਹੈ।
ਦੇਖੋ, EVM machine ਨੂੰ ਕਹਿੰਦੇ ਇਹ ਫਾਰਵਰਡ ਹੈ, ਇਹ ਐਡਵਾਂਸ ਹੈ। ਮੈਂ ਚੋਣ ਚੁਣਾਵ ਕਮਿਸ਼ਨਰ ਨੂੰ ਪਿਛਲੇ ਐਤਵਾਰ ਸਵਾਲ ਪਾਇਆ ਕਿ ਇਲੈਕਟ੍ਰੋਨਿਕ ਵੋਟ ਮਸ਼ੀਨ ਦੇ ਵਿੱਚ ਕੀ ਵੋਟ ਵੈਰੀਫਿਕੇਸ਼ਨ ਹੈਗਾ ਆ? ਮੈਡਮ ਡਿਪਟੀ ਕਮਿਸ਼ਨਰ ਅੰਦਰ ਬੈਠੇ ਆ। ਗਲਾਡਾ ਦੇ ਵਿੱਚ ਡਿਪਟੀ ਜਿਹੜਾ ਚੁਣਾਵ ਕਮਿਸ਼ਨਰ ਆ, ਡਾਕਟਰ ਅੰਕੁਰ, ਡਾਕਟਰ ਅੰਕੁਰ ਨੂੰ ਮੈਂ ਪੁੱਛਿਆ ਸਵਾਲ ਨੂੰ, ਜਿਹੜੇ ਮੈਨੂੰ ਵੋਟ ਮਸ਼ੀਨ ਦੇ ਉੱਤੇ, ਇਲੈਕਟ੍ਰੋਨਿਕ ਵੋਟ ਮਸ਼ੀਨ ਤੇ ਬੋਲਣ ਦੀ ਪਰਮਿਸ਼ਨ ਨਹੀਂ ਸੀ ਦੇ ਰਹੇ। ਤੇ ਮੈਂ ਡਾਕਟਰ ਨੂੰ ਕਿਹਾ, ਮੈਂ ਕਿਹਾ, ਡਾਕਟਰ ਸਾਹਿਬ, ਸਾਹਮਣੇ ਆਓ ਜਰਾ, ਮੇਰੇ ਕੋਲ ਫੋਨ ਆ, ਮੈਂ ਲੁਧਿਆਣੇ ਦੀ ਪ੍ਰੈਸ ਨੂੰ ਹੁਣੇ ਹੀ ਬੁਲਾ ਲੈਣਾ ਤੁਹਾਡੇ ਦਫ਼ਤਰ ਦੇ ਬਾਹਰ ਗਲਾਡਾ ਦੇ ਵਿੱਚ, ਔਰ DC ਦਫ਼ਤਰ ਦੇ ਬਾਹਰ ਥੜੇ ਤੇ ਬੈਠੇ ਆ, ਮੈਂ ਸਾਰੀ ਲੁਧਿਆਣੇ ਦੀ ਪ੍ਰੈਸ ਨੂੰ ਬੁਲਾ ਕੇ ਕਾਨਫਰੰਸ ਕਰਾਂਗਾ ਕਿ EVM ਦੇ ਵਿੱਚ ਕੀ ਵੋਟ ਵੈਰੀਫਿਕੇਸ਼ਨ ਹੈਗਾ?
ਬਿਲਕੁਲ ਨਹੀਂ ਹੈ। ਬੈਲਟ ਪੇਪਰ ਦੇ ਵੋਟ ਵੈਰੀਫਿਕੇਸ਼ਨ ਹੈ। ਬੈਲਟ ਪੇਪਰ ਦੇ ਵਿੱਚ ਵੋਟ ਪਾਉਣ ਤੋਂ ਪਹਿਲਾਂ ਨਿਸ਼ਾਨ ਦਿਖਦਾ, ਕਿਹਦੇ ਕਿਹਦੇ ਨਿਸ਼ਾਨ ਦਿਖਦੇ। ਵੋਟ ਦਾ ਠੱਪਾ ਲਾਉਣ ਤੋਂ ਬਾਅਦ ਵਿਅਕਤੀ ਨੂੰ ਦਿਖਦਾ ਵੀ ਮੈਂ ਵੋਟ ਜਿਹਨੂੰ ਪਾਉਣੀ ਚਾਹੁੰਦਾ ਆ, ਉਹਨੂੰ ਪੈ ਗਈ।
ਪਰ ਬਹੁਤ ਧੰਨਵਾਦ ਸਰ, ਅਸੀਂ ਤੁਹਾਡਾ ਵਿਚਾਰ ਜ਼ਰੂਰ ਲੋਕਾਂ ਤੱਕ ਪਹੁੰਚਾਉਂਦੇ ਹਾਂ। ਸੋ ਇੱਥੇ ਜਿਹੜੇ ਇਹ ਭਾਰਤੀ ਮੁਕਤੀ ਮੋਰਚਾ ਦੇ ਮੈਂਬਰ ਇੱਥੇ ਪਹੁੰਚੇ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਹੁਣ ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ, ਉਹਨਾਂ ਦੇ ਵਿੱਚ ਬੈਲਟ ਪੇਪਰ ਵਾਲੀ ਜਿਹੜੇ ਚੋਣਾਂ ਸਿੱਧੇ ਸਾਫ਼ ਸਪਸ਼ਟ ਤਰੀਕੇ ਦੇ ਨਾਲ ਹੋਣੀਆਂ ਚਾਹੀਦੀਆਂ। ਤਾਂ ਤੁਸੀਂ ਇਸ ਵਿਚਾਰ ਨਾਲ ਕਿੰਨੀ ਕੁ ਤਵੱਜੋ ਰੱਖਦੇ ਹੋ? ਕਮੈਂਟ ਸੈਕਸ਼ਨਾਂ 'ਚ ਆਪਣੀ ਜ਼ਰੂਰ ਰਾਏ ਦੇਣਾ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪ੍ਰੀਤ, City Home News.